ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rk boutique ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ ਜੀ, ਕਰਸ ਚਨੂਨ ਦੇ ਵਿੱਚ ਸੂਟ ਰਹਿਣਗੇ, ਬਹੁਤ ਸੋਹਣੀ ਫੈਬਰਿਕ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ ਜੀ। ਸੂਟ ਉਹਨਾਂ ਲਈ ਰੱਖਿਆ ਜਾਊਗਾ ਜੀ ਜਿਨ੍ਹਾਂ ਦੀ ਪੇਮੈਂਟ ਆਊਗੀ। ਤੇ ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ, ਅਸੀਂ ਪਾਰਸਲ ਵੀ ਉਹਨਾਂ ਦਾ ਹੀ ਲਗਾਵਾਂਗੇ ਜਿਹਦੀ ਆਪਣੇ ਕੋਲੇ ਬਿੱਲ ਕਲੀਅਰ ਹੋ ਜਾਊਗਾ, ਪੇਮੈਂਟ ਕਲੀਅਰ ਹੋ ਜਾਊਗੀ। ਸਾਨੂੰ ਬਹੁਤ ਹਰਾਸਮੈਂਟ ਕੀਤਾ ਹੋਇਆ ਹੈਗਾ ਹਨਾ ਵੀ ਕਸਟਮਰ ਨੇ। ਅਸੀਂ ਇੱਕ ਸਿੰਗਲ ਸਿੰਗਲ ਸੂਟ ਜਿਹੜਾ ਬਾਅਦ ਚੋਂ ਆਰਡਰ ਕਰਦੇ ਨੇ, ਅਸੀਂ ਉਹਨੂੰ ਖਿੱਚ ਨਾਲ ਤਿਆਰ ਕਰਕੇ ਦਿੰਦੇ ਹਾਂ ਤੇ ਉਹ ਨਾ ਬਾਅਦ ਵਾਲੇ ਸੂਟ ਦੀ ਪੇਮੈਂਟ ਵਿੱਚ ਹੀ ਰੱਖ ਜਾਂਦੇ ਨੇ, ਮੈਸੇਜ ਹੀ ਨਹੀਂ ਸੁਣਦੇ ਸਾਡਾ। ਇਸ ਕਰਕੇ ਪਲੀਜ਼ ਰਿਕੁਐਸਟ ਹੈ, ਤਾਂ ਹੀ ਅਸੀਂ ਹੁਣ ਚਾਹੇ ਤੁਸੀਂ ਕਿੰਨਾ ਮਰਜ਼ੀ ਕਹੀ ਜਾਓ ਵੀ ਸਾਡਾ ਪ੍ਰੋਗਰਾਮ ਲੰਘਦਾ, ਜੇ ਹੁੰਦਾ ਉਹ ਹੁੰਦਾ, ਸਾਡਾ ਬਿੱਲ ਕਲੀਅਰ ਕਰੋ ਜੀ, ਤੁਹਾਡਾ ਨਾਲ ਦੀ ਨਾਲ ਤੁਹਾਨੂੰ ਫੋਟੋਆਂ ਪਾ ਕੇ ਪੰਜ ਮਿੰਟ 'ਚ ਅਸੀਂ ਪਾਰਸਲ ਆ ਜਿਹੜਾ ਲਾਵਾਂਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਜੀ, ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਸੌਰੀ ਜੀ, ਰਾਜਵਿੰਦਰ ਜਵੰਦਾ ਡਾਟ ਰਾਜਵਿੰਦਰ ਜੀ, ਇੰਸਟਾਗ੍ਰਾਮ ਦੀ ਆਈਡੀ ਚੇਂਜ ਹੋ ਗਈ। ਤੇ ਚਲੋ ਜੀ, ਹੁਣ ਤੁਸੀਂ ਉਹਨੂੰ ਵੀ ਤੁਸੀਂ ਫੋਲੋ ਕਰੋ। ਤੇ ਦੂਸਰਾ ਚੈਨਲ ਹੈਗਾ ਆਪਣਾ ਰਾਜਵਿੰਦਰ ਬਲੌਗ, ਜਿਹਨੂੰ ਆਪਾਂ ਡੇਲੀ ਬਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ ਸ਼ਾਮ ਨੂੰ। ਜੇ ਤੁਸੀਂ ਦੇਖਦੇ ਹੋ ਜੀ ਫੇਸਬੁੱਕ ਤੋਂ ਤਾਂ ਫੇਸਬੁੱਕ ਦਾ ਪੇਜ ਹੈਗਾ ਜੀ ਰਾਜਵਿੰਦਰ ਕੌਰ, ਉਹਨੂੰ ਵੀ ਤੁਸੀਂ ਫੋਲੋ ਕਰੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰੀਏ। ਲਓ ਜੀ, ਸਭ ਤੋਂ ਪਹਿਲਾਂ ਆਪਣੇ ਕੋਲੇ ਖਾਦੀ ਸਿਲਕ ਦੇ ਵਿੱਚ ਤਿੰਨ ਸੂਟ ਰਹਿ ਗਏ ਜੀ। ਤਿੰਨ, ਦੋ ਸੇਮ ਕਲਰ ਮਿਲ ਜਾਣਗੇ ਤੁਹਾਨੂੰ, ਇੱਕ ਇਹ ਅਲੱਗ ਤੋਂ ਮਿਲੂਗਾ। ਬਸ ਇਹ ਦੋ ਸੂਟ ਨੇ ਇਕੱਠੇ, ਜੇ ਕਿਸੇ ਭੈਣ ਨੇ ਦੋ ਦੋ ਲੈਣੇ ਤਾਂ ਤੁਸੀਂ ਦੋ ਵੀ ਲੈ ਸਕਦੇ ਹੋ। ਇਹ ਆਪਣਾ ਸਾਰਾ ਸਟਾਕ ਜਲਦੀ ਖਤਮ ਹੋ ਗਿਆ। ਲਓ ਜੀ, ਖਾਦੀ ਸਿਲਕ ਦੇ ਵਿੱਚ, ਪਿਓਰ ਖਾਦੀ ਸਿਲਕ ਦੇ ਵਿੱਚ ਹੋਊਗੀ ਜੀ, ਜਿਹੜੇ ਸਿਲਕ ਤੇ ਆਪਾਂ ਹੈਂਡ ਵਰਕ ਦਾ ਕੰਮ ਕਰਾ ਰਹੇ ਹਾਂ। ਦੇਖੋ ਜੀ, ਤੁਹਾਨੂੰ ਮੈਂ ਸਲਵਾਰ ਦਾ ਨੇੜੇ ਤੋਂ ਸਟੱਫ ਦਿਖਾਉਂਗੀ, ਸੇਮ ਉਹੀ ਖਾਦੀ ਸਿਲਕ ਹੈ ਜੀ। ਲਓ ਜੀ, ਜਿਹੜਾ ਪਲੇਨ ਸੂਟ ਹੁੰਦਾ ਜੀ, ਸਾਨੂੰ ਉਹ ਵਰਕ ਕਰਾਉਣ ਲਈ ਦੋ ਹਜ਼ਾਰ ਦਾ ਸੂਟ ਪੈਂਦਾ। ਇਹ ਆਪਾਂ ਤੁਹਾਨੂੰ ਪ੍ਰਿੰਟਡ ਸੂਟ ਮਿਲੂਗਾ ਜੀ, ਬਹੁਤ ਸੋਹਣਾ ਪਿਓਰ ਖਾਦੀ ਸਿਲਕ ਦੇ ਵਿੱਚ ਚੌਵੀ ਸੌ ਸੱਠ ਰੁਪਏ ਦਾ ਵਿਦ ਸ਼ਿਪਿੰਗ ਦੇ ਨਾਲ। ਇਹ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ, ਇੱਕ ਕਲਰ ਹੋਰ ਹੈ ਬਸ। ਇਹ ਆਪਣੇ ਕੋਲੇ ਤਿੰਨੋਂ ਹੀ ਸੂਟ ਰਹਿ ਗਏ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਲਓ ਜੀ, ਅਗਲਾ ਕਲਰ ਆ ਗਿਆ ਦਾ ਇਸ ਤਰ੍ਹਾਂ ਦਾ ਲਾਈਟ ਮਾਊਸ ਜਿਹਾ, ਬਿਲਕੁਲ ਸਰਦਾਰੀ ਸੂਟ ਹੈ। ਦੇਖੋ, ਇਹ ਸਿੰਗਲ ਸੂਟ ਹੈ, ਬਸ ਤਿੰਨ ਸੂਟ ਹੀ ਰਹਿ ਗਏ ਇਹਦੇ ਵਿੱਚੋਂ। ਜੇ ਕਿਸੇ ਭੈਣ ਨੂੰ ਇਹ ਕਲਰ ਚਾਹੀਦਾ, ਜਿਨ੍ਹਾਂ ਨੇ ਨਹੀਂ ਵੀਡੀਓ ਦੇਖੀ ਪਹਿਲਾਂ ਵਾਲੀ ਹੈ ਨਾ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਲਓ ਜੀ, ਚੌਵੀ ਸੌ ਸੱਠ ਰੁਪਏ ਵਿਦ ਸ਼ਿਪਿੰਗ ਦੇ ਨਾਲ ਤੁਹਾਨੂੰ ਪ੍ਰਾਈਸ ਰਹੂਗਾ ਜੀ। ਪਾਰਸਲ ਉਹਨਾਂ ਦਾ ਲੱਗੂਗਾ ਜੀ ਜਲਦੀ ਜਿਹਦੀ ਪਹਿਲਾਂ ਪੇਮੈਂਟ ਆਊਗੀ। ਲਓ ਜੀ, ਦੇਖੋ, ਬਸ ਇਹ ਖਾਦੀ ਸਿਲਕ ਦੇ ਵਿੱਚ ਆਪਣੇ ਕੋਲੇ ਤਿੰਨ ਹੀ ਸੂਟ ਸੀ, ਸਾਰੇ ਖਤਮ ਹੋ ਗਏ। ਲਓ ਜੀ, ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਕਰਸ ਦੇ ਵਿੱਚ। ਇਹ ਤੁਸੀਂ ਇਹ ਨਾ ਦੇਖਿਓ ਹਨਾ ਵੀ ਕਰਸ ਖੜਮੀ ਹੋਊਗੀ ਜਾਂ ਆਕੜੀ ਹੋਊਗੀ। ਮੈਂ ਜਿਹੜਾ ਵਿਆਹ ਦੇ ਉੱਪਰ ਆਪਣੇ ਚਾਚਾ ਜੀ ਦੇ ਬੇਟੇ ਦੇ ਵਿਆਹ ਤੇ ਪਾਇਆ ਤੀ ਬਰਾਤ 'ਚ, ਉਹ ਸੂਟ ਮੇਰਾ ਇਸੇ ਕਰਸ ਦੇ ਵਿੱਚ ਆਪਾਂ ਨੇ ਹੈਂਡ ਵਰਕ ਕੀਤਾ ਹੋਇਆ, ਬਿਲਕੁਲ ਵੀ ਖੜਮੀ ਨਹੀਂ ਹੈਗੀ, ਬਹੁਤ ਸੋਹਣੀ ਚੀਜ਼ ਹੈ ਸੌਫਟ ਵਾਲੀ। ਕਲਰ ਦੇਖੋ ਅਨੀਅਨ ਕਿੰਨਾ ਪਿਆਰਾ ਗਾ। ਲਓ ਜੀ, ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਓ ਜੀ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਸੋਲਾਂ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ।
ਕਲਰ ਅਤੇ ਡਿਜ਼ਾਈਨ ਇਹਦੇ ਵਿੱਚ ਹੋਰ ਵੀ ਮਿਲ ਜਾਣਗੇ। ਇਸ ਡਿਜ਼ਾਈਨ ਦੇ ਵਿੱਚ, ਇਹ ਵਾਲੇ ਡਿਜ਼ਾਈਨ ਦੇ ਵਿੱਚ ਤੁਹਾਨੂੰ ਸਲਵਾਰ ਮਿਲੂਗੀ ਜੀ ਕਰੇਪ ਦੀ ਇਹਦੇ ਨਾਲ। ਇਹ ਡਿਜ਼ਾਈਨ ਦੇ ਵਿੱਚ ਤੁਹਾਨੂੰ ਕਲਰ ਦੱਸ ਦਿੰਦੇ ਆਪਾਂ ਕਿੰਨੇ ਮਿਲ ਜਾਣਗੇ। ਲਓ ਜੀ, ਦੂਜਾ ਕਲਰ ਆ ਗਿਆ ਤਾਂ ਗ੍ਰੇ। ਇਹਦੇ ਵਿੱਚੋਂ ਵੀ ਆਪਣੇ ਕੁਝ ਕਲਰ ਸੇਲ ਹੋਏ ਹੋਏ ਨੇ ਜੀ। ਇਹ ਮੈਂ ਬਲੌਗ 'ਚ ਪਾਈ ਤੀ, ਉਹਦੇ ਆਰ ਕੇ ਬੁਟੀਕ ਤੇ ਵੀਡੀਓ ਨਹੀਂ ਪਈ ਇਹਨਾਂ ਦੀ ਮੈਥੋਂ। ਲਓ ਜੀ, ਗ੍ਰੇ ਨਹੀਂ ਹੈਗਾ, ਸੌਰੀ, ਮਾਊਸ ਕਲਰ ਹੈ। ਦੇਖੋ, ਮਾਊਸ ਕਰੇਪ ਦੀ ਸਲਵਾਰ ਮਿਲੂਗੀ ਤੁਹਾਨੂੰ, ਕਿੰਨਾ ਵਧੀਆ ਪ੍ਰਿੰਟ ਬਣਿਆ ਹੋਇਆ। ਲਓ ਜੀ, ਇਹਦੇ ਦੋ ਕਲਰ ਆ ਗਏ ਜੀ। ਤੀਜਾ, ਇਹਦੇ ਵਿੱਚ ਚਾਰ ਕਲਰ ਨੇ। ਸੋਲਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ ਦੇ ਨਾਲ। ਹੁਣ ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਬੁੱਕ ਕਰ ਲਿਓ। ਅਗਲਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਪਰਪਲ ਕਲਰ। ਲਓ ਜੀ, ਦੇਖੋ, ਮੈਂ ਤੁਹਾਨੂੰ ਇਹਨਾਂ ਦੀ ਪੂਰੀ ਖੋਲ ਕੇ ਦਿਖਾਵਾਂ ਵੀਡੀਓ ਇਹਦੀ, ਹਨਾ। ਬਹੁਤ ਪਹਿਲਾਂ ਮੈਨੂੰ ਵੀ ਇਹ ਫੋਟੋ ਤੇ ਸੋਹਣੇ ਨਹੀਂ ਲੱਗੇ, ਜਦੋਂ ਮੈਂ ਸ਼ਾਪ ਤੇ ਗਈ, ਕੱਪੜਾ ਦੇਖ ਕੇ ਹੱਥ 'ਚ ਨਾ ਆਪਾਂ ਨੂੰ ਫੇਰ ਪਤਾ ਲੱਗਦਾ ਨਿਊ ਜਿਹੀ ਚੀਜ਼ ਹੈ। ਦੇਖੋ, ਨੇੜੇ ਤੋਂ ਦੇਖੋ, ਇਹਦੇ ਵਿੱਚ ਕਿੰਨੀ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈ। ਪਿਓਰ ਕਰਸ ਦੇ ਵਿੱਚ ਤੁਹਾਨੂੰ ਇਹ ਸੂਟ ਰਹਿਣਗੇ ਜੀ। ਲਾਈਟ ਕਲਰ ਵੀ ਨੇ, ਡਾਰਕ ਕਲਰ ਵੀ ਨੇ। ਬਹੁਤ ਸੋਹਣੀ ਨਵੀਂ ਜਿਹੀ ਚੀਜ਼ ਆਈ ਹੋਈ ਹੈ। ਦੇਖੋ, ਪਰਪਲ ਕਲਰ ਹੈ ਇਹਦਾ ਇਸ ਤਰ੍ਹਾਂ ਦਾ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਤਿੰਨ ਕਲਰ ਆ ਗਏ ਜੀ। ਚੌਥਾ ਕਲਰ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਲਾਈਟ ਸੀ ਗ੍ਰੀਨ ਜਿਹਾ, ਕਿੰਨਾ ਪਿਆਰਾ ਕਲਰ ਹੈ ਦੇਖੋ। ਲਓ ਜੀ, ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਾਂ। ਪਿਓਰ ਕਰੇਪ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ ਪੂਰੀ ਵਧੀਆ। ਇਹ ਨਹੀਂ ਹੈਗਾ ਸਲਵਾਰ ਦਾ ਕੱਪੜਾ ਹਲਕਾ ਹੋਊਗਾ ਜੀ। ਦੇਖੋ ਜੀ, ਸੋਲਾਂ ਸੌ ਰੁਪਏ। ਇੱਕ ਮੈਂ ਤੁਹਾਨੂੰ ਨਾ, ਮੇਰੀਆਂ ਭੈਣਾਂ ਕਈ ਕਹਿੰਦੀਆਂ ਨੇ ਵੀ ਹੋਰ ਬੁਟੀਕ ਵਾਲੇ ਸਸਤਾ ਦਿੰਦੇ ਨੇ, ਤੁਹਾਨੂੰ ਮੈਂ ਉਹ ਵੀ ਰਾਜ ਦੱਸੂਗੀ ਵੀ ਕੀ ਤੀ ਉਹ। ਲਓ ਜੀ, ਅਗਲਾ ਆ ਗਿਆ, ਇਹਦਾ ਪ੍ਰਿੰਟ ਚੇਂਜ ਹੋ ਗਿਆ, ਨਾਭੀ ਕਲਰ। ਇਹਦਾ ਮੈਂ ਪ੍ਰਿੰਟ ਤੁਹਾਨੂੰ ਨੇੜੇ ਤੋਂ ਦਿਖਾ ਦਾਂ, ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇੱਕ ਇਹਦੇ ਵਿੱਚ ਰਸਟ ਕਲਰ ਆਇਆ ਸੀ, ਹੁਣ ਦੁਬਾਰੇ ਪਤਾ ਨਹੀਂ, ਮੈਂ ਸ਼ਾਪ ਤੇ ਗਈ ਨਹੀਂ, ਦੋ ਦਿਨ ਹੋ ਗਏ, ਆ ਗਿਆ ਦੁਬਾਰੇ ਕਿ ਨਾ। ਉਹ ਆਪਣੇ ਕੋਲੋਂ ਚਾਰ ਸੂਟ ਤੀ, ਉਹ ਸਾਰੀ ਖਤਮ ਹੋ ਗਏ। ਰਸਟ ਤਾਂ ਅਸੀਂ ਪਹਿਲਾਂ ਹੀ ਵੱਧ ਲੈ ਲੈਂਦੇ ਹੁੰਦੇ, ਸਾਨੂੰ ਪਤਾ ਹੁੰਦਾ ਵੀ ਰਸਟ ਕਲਰ ਦੀ ਡਿਮਾਂਡ ਜ਼ਿਆਦਾ ਹੋਊ। ਇਹ ਹੈਗਾ ਜੀ ਨਾਭੀ ਮਹਿਰੂਨ ਕਲਰ। ਦੇਖੋ ਜੀ, ਇਹਦੇ ਵਿੱਚ ਤੁਹਾਨੂੰ ਇਸ ਡਿਜ਼ਾਈਨ ਦੇ ਵਿੱਚ ਵੀ ਤਿੰਨ ਚਾਰ ਕਲਰ ਮਿਲ ਜਾਣਗੇ। ਅਗਲਾ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ, ਇਹ ਵੀ ਗ੍ਰੇ ਮਾਊਸ ਜਿਹਾ ਕਲਰ ਹੈ। ਇਹਦੀ ਮੈਂ ਤੁਹਾਨੂੰ ਸਲਵਾਰ ਦਿਖਾ ਦਾਂ, ਇਹਦੀ ਵਿੱਚ ਹੀ ਟਹਿ ਕਰੀ ਪਈ ਹੈ ਨਾ। ਲਓ ਜੀ, ਗ੍ਰੇ ਕਲਰ ਹੈ, ਡਾਰਕ ਗ੍ਰੇ ਕਲਰ ਹੈ। ਦੇਖੋ, ਇਹ ਇਦਾਂ ਚੈੱਕ ਕਰੋ ਜੀ। ਦੇਖੋ, ਡਾਰਕ ਗ੍ਰੇ ਕਲਰ ਸਲਵਾਰ ਦਾ ਰਹੂਗਾ ਜੀ। ਇਸ ਤਰ੍ਹਾਂ ਦਾ ਸੇਮ ਪ੍ਰਿੰਟ ਜਿਹੜਾ ਆਪਾਂ ਤੁਹਾਨੂੰ ਦਿਖਾਤਾ ਪਹਿਲਾਂ, ਇਹ ਵਾਲਾ ਰਹੂਗਾ ਪ੍ਰਿੰਟ। ਇਹ ਸਰਦਾਰੀ ਜੇ ਲਾਈਟ ਸੂਟ ਨੇ ਬਿਲਕੁਲ। ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਸ ਕਲਰ ਦੇ ਵਿੱਚ ਵੀ ਤੁਹਾਨੂੰ ਦੋ ਤੋਂ ਤਿੰਨ ਪ੍ਰਿੰਟ ਮਿਲ ਜਾਣਗੇ ਜੀ। ਅਗਲਾ ਕਲਰ ਆ ਗਿਆ ਜੀ ਇਹਦਾ ਇਸ ਤਰ੍ਹਾਂ ਦਾ ਲਾਈਟ ਬਿਲਕੁਲ ਸਕਾਈ ਜੀ ਟੋਨ ਤੇ ਵਗ ਗਿਆ, ਮਿੱਠਾ ਜਿਹਾ ਕਲਰ ਹੈ। ਦੇਖੋ, ਇਸ ਤਰ੍ਹਾਂ ਦਾ ਸਲਵਾਰ ਦਾ ਕਲਰ ਰਹੂਗਾ ਤੇ ਇਸ ਤਰ੍ਹਾਂ ਦੀ ਇਹਦੀ ਸ਼ਰਟ ਦੀ ਪ੍ਰਿੰਟਿੰਗ ਹੈ। ਇਹ ਸੂਟ ਤਾਂ ਜਮੀ ਹੀ ਨਹੀਂ ਛੱਡਣ ਵਾਲੇ। ਜੇ ਤੁਸੀਂ ਅੱਜ ਵੀ ਇਹ ਸੂਟ ਛੱਡ ਤੇ ਬਸ ਫੇਰ ਨਹੀਂ। ਤਿੰਨ ਕਲਰ ਆ ਗਏ ਜੀ ਇਹਦੇ ਵਿੱਚ। ਇਹਦੇ ਵਿੱਚ ਆਪਾਂ ਹੋਰ ਕਲਰ ਦੇਖ ਲਈਏ। ਨਹੀਂ, ਇਹਦਾ ਚੌਥਾ ਕਲਰ ਖਤਮ ਹੋ ਗਿਆ ਜੀ, ਹੈਗਾ ਤੀ ਚਾਰ ਕਲਰ ਸੀਗੇ।
ਲਓ ਜੀ, ਅਗਲਾ ਹੁਣ ਆ ਗਿਆ ਵੱਡਾ ਪ੍ਰਿੰਟ ਥੋੜਾ ਜਿਹਾ। ਇਹਦੇ ਵਿੱਚ ਤੁਹਾਨੂੰ ਇਹ ਵਾਲਾ ਮਿਲੂਗਾ, ਐਮ ਬੀ ਜੀ ਟਾਈਪ ਤੇ ਡਿਜ਼ਾਈਨ ਆ। ਮੈਂ ਖੋਲ ਕੇ ਦਿਖਾ ਦਾਂ ਤੁਹਾਨੂੰ, ਤਿੰਨ ਡਿਜ਼ਾਈਨ ਆਏ ਤੇ ਇਹਦੇ ਵਿੱਚ। ਲਓ ਜੀ, ਇਹਦਾ ਡਿਜ਼ਾਈਨ ਇਸ ਤਰ੍ਹਾਂ ਦਾ ਰਹੂਗਾ। ਹੁਣ ਤੁਸੀਂ ਦੇਖੋ, ਜਿਹੜਾ ਵੀ ਤੁਹਾਨੂੰ ਸੋਹਣਾ ਲੱਗਦਾ ਤਾਂ ਤੁਸੀਂ ਲੈ ਸਕਦੇ ਹੋ। ਇਹ ਕੁਛ ਕੁ ਕਲਰ ਤਾਂ ਖਤਮ ਨੇ, ਕੁਛ ਕੁ ਸਿੰਗਲ ਸਿੰਗਲ ਸੂਟ ਨੇ। ਲਓ ਜੀ, ਕਿੰਨੇ ਪਿਆਰੇ ਕਲਰ ਪ੍ਰਿੰਟ ਨੇ। ਸੋਲਾਂ ਸੌ ਰੁਪਏ ਵਿਦ ਸ਼ਿਪਿੰਗ ਦੇ ਨਾਲ ਨੇ ਜੀ, ਨਾਲੇ ਨਾਰਮਲ ਰੇਂਜ ਹੈ ਹਨਾ, ਬਜਟ ਦੇ ਵਿੱਚ ਰਹਿਣ ਵਾਲੇ ਨੇ। ਅਗਲਾ ਕਲਰ ਦੇਖੋ ਇਹਦਾ ਕਿੰਨਾ ਪਿਆਰਾ ਹੈ। ਦੇਖੋ, ਕਰਸ ਦੇ ਵਿੱਚ ਲੈਮਨ ਕਲਰ। ਦੇਖੋ ਜੀ, ਬਹੁਤ ਸੋਹਣਾ ਮਿੱਠਾ ਮਿੱਠਾ ਲੈਮਨ ਕਲਰ ਹੈ। ਇਸ ਤਰ੍ਹਾਂ ਦੀ ਇਹਦੀ ਸ਼ਰਟ ਰਹੂਗੀ, ਆਪਾਂ ਨੇੜੇ ਤੋਂ ਦਿਖਾ ਦਈਏ। ਲਓ ਜੀ, ਸਾਰਿਆਂ ਦਾ ਸੇਮ ਰੇਟ ਰਹੂਗਾ ਇਹਨਾਂ ਦਾ। ਬਾਕੀ ਜਿਹੜੇ ਆਪਾਂ ਖਾਦੀ ਸਿਲਕ ਦੇ ਤੁਹਾਨੂੰ ਪਹਿਲਾਂ ਕਲਰ ਦਿਖਾ ਦਿੱਤੇ ਨੇ ਜੀ। ਅਗਲਾ ਕਲਰ ਦੇਖੋ ਇਹਦਾ, ਰਾਮਾ ਗ੍ਰੀਨ, ਕਿੰਨਾ ਪਿਆਰਾ ਕਲਰ ਹੈ। ਇਹ ਤਾਂ ਵਿਆਹ ਪ੍ਰੋਗਰਾਮ ਦੇ ਵਿੱਚ ਵੀ ਸਾਤੋਂ ਸੂਟ ਰੈਡੀ ਹੋ ਰਹੇ ਨੇ। ਦੇਖੋ ਕਿੰਨਾ ਸੋਹਣਾ ਪ੍ਰਿੰਟਿੰਗ ਬਣੀ ਹੋਈ ਹੈ, ਕਲਰ ਦੇਖੋ। ਸੋਲਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਹੈ। ਮੇਰੀਆਂ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਅਗਲਾ ਆਊਗਾ ਜੀ ਇਹਦਾ ਇਸ ਤਰ੍ਹਾਂ ਦਾ ਅਨੀਅਨ ਕਲਰ। ਚਾਰ ਕਲਰ ਆ ਗਏ ਇਹ 'ਚ ਵੀ, ਐਮਬੀ ਵਾਲੇ ਡਿਜ਼ਾਈਨ 'ਚ ਵੀ। ਲਓ ਜੀ, ਇਹ ਆਪਣੇ ਕੋਲ ਇੱਕੋ ਹੀ ਸਿੰਗਲ ਸੂਟ ਆ ਮੈਨੂੰ ਲੱਗਦਾ। ਹਾਂ, ਇਹਦਾ ਆਪਣੇ ਪਾਰਸਲ ਕਾਫੀ ਸੂਟ ਚਲੇ ਗਏ। ਇਹ ਸਿੰਗਲ ਸੂਟ ਮਿਲੂਗਾ ਜੀ ਤੁਹਾਨੂੰ। ਹੁਣ ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣੇ ਸੂਟ ਨੇ ਜਿਹੜੇ ਬੁੱਕ ਕਰ ਲਓ। ਇੱਕ ਰਸ ਦੇ ਵਿੱਚ ਆ ਗਏ। ਇੱਕ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਵੈਲਵਟ ਬਰੋਸਾ ਦੇ ਵਿੱਚ ਟਾਈ ਡਾਈ ਦੁਪੱਟੇ ਨਾਲ, ਟਾਈ ਡਾਈ ਸਲਵਾਰ ਰਹੂਗੀ। ਲਓ ਜੀ, ਦੋ ਸੂਟ ਨੇ। ਦੇਖੋ, ਇਹ ਆਪਣੇ ਕੋਲੇ ਦੁਪੱਟੇ ਵੀ ਰੈਡੀ ਨੇ, ਜਿਹਨੂੰ ਜਲਦੀ ਚਾਹੀਦੇ ਨੇ। ਮੇਰੀਆਂ ਭੈਣਾਂ ਕਹਿੰਦੀਆਂ ਨੇ ਹਨਾ ਵੀ ਸਾਨੂੰ ਵੈਲਵਟ ਬਰੋਸਾ ਦੇ ਹੋਰ ਕਲਰ ਪਾ ਦਿਓ ਜੀ, ਜਿਹੜੇ ਹੈਗੇ ਨੇ ਆਪਾਂ ਤੁਹਾਨੂੰ ਸਾਰੇ ਦਿਖਾ ਦਿੰਦੇ ਹਾਂ ਅੱਜ। ਲਓ ਜੀ, ਇਹਦਾ ਬਲੈਕ ਕਲਰ ਰਹੂਗਾ, ਪੀਚ ਗਾਜਰੀ ਦਾ ਕੰਬੀਨੇਸ਼ਨ ਹੈ ਜੀ ਇਹਦਾ। ਇਹਦੀ ਤੁਹਾਨੂੰ ਮੜਾਲ ਸਿਲਕ ਦੀ ਸਲਵਾਰ ਰਹੂਗੀ ਜੀ, ਟਾਈ ਡਾਈ ਸਲਵਾਰ ਮਿਲੂਗੀ। ਇਹ ਅਸੀਂ ਖੁਦ ਆਪ ਰੈਡੀ ਕਰਵਾਈ ਹੈ ਜੀ, ਇਹ ਨਹੀਂ ਹੈਗਾ ਕੰਪਨੀ ਨੇ ਵੀ ਆਪਾਂ ਨੂੰ ਹਲਕੇ ਕੱਪੜੇ 'ਚ ਰੈਡੀ ਕਰਤੀ ਹੋ। ਦੇਖੋ ਜੀ, ਇਸ ਤਰ੍ਹਾਂ ਉੱਪਰ ਬਲੈਕ ਰਹੂਗਾ ਜੀ, ਨੀਚੇ ਗੋਡੇ ਤੋਂ ਆਪਣੇ ਟਾਈ ਡਾਈ ਰਹੂਗਾ। ਇਸ ਤਰ੍ਹਾਂ ਇਹਦੇ ਨਾਲ ਸੌਫਟ ਬਰਬਰੀ ਦਾ ਰੱਖਿਆ ਜੀ ਆਪਾਂ ਨੇ ਦੁਪੱਟਾ, ਬਿਲਕੁਲ ਲਾਈਟ weight। ਦੇਖੋ, ਦੁਪੱਟੇ ਨੂੰ ਫੋਰ ਸਾਈਡ ਇਸ ਤਰ੍ਹਾਂ ਬਾਰਡਰ ਮਿਲੂਗਾ ਜੀ। ਮੇਰੇ ਭੈਣਾਂ ਜਲਦੀ ਜਲਦੀ ਸਕਰੀਨਸ਼ਾਟ ਲੈ ਲਿਓ। ਦੁਪੱਟੇ ਨੂੰ ਆਪਾਂ ਫਿਨਿਸ਼ਿੰਗ ਕਰਕੇ ਦੇਵਾਂਗੇ ਜੀ। ਵਿਦ ਦੁਪੱਟਾ ਤੁਹਾਨੂੰ ਤੁਹਾਨੂੰ ਇਹ ਫਿਨਿਸ਼ਿੰਗ ਦੇ ਨਾਲ ਤਿੰਨ ਹਜ਼ਾਰ ਰੁਪਏ ਦਾ ਪਊਗਾ। ਜੇ ਤੁਸੀਂ ਫਿਨਿਸ਼ਿੰਗ ਨਹੀਂ ਕਰਵਾਉਣੀ ਜੀ ਤਾਂ ਦੋ ਸੌ ਰੁਪਏ ਘੱਟ ਜੂਗਾ, ਅਠਾਈ ਸੌ ਰੁਪਏ ਦਾ ਸੂਟ ਤੁਹਾਨੂੰ ਪੈ ਜੂਗਾ ਇਹ ਫਿਨਿਸ਼ਿੰਗ ਤੋਂ ਬਿਨਾਂ। ਟਾਈ ਡਾਈ ਸਲਵਾਰ ਹੈ ਜੀ, ਦੁਪੱਟਾ ਟਾਈ ਡਾਈ ਰੈਡੀ ਓਕੇ ਹੈ ਜਮਾ ਪੂਰਾ। ਤੁਹਾਨੂੰ ਅਠਾਈ ਸੌ ਦਾ ਪਊਗਾ ਬਿਨਾਂ ਫਿਨਿਸ਼ਿੰਗ ਤੋਂ। ਜੇ ਤੁਸੀਂ ਫਿਨਿਸ਼ਿੰਗ ਕਰਵਾਉਣੀ ਹੈ ਜੀ ਫਿਰ ਤੁਹਾਨੂੰ ਪਊਗਾ ਜੀ ਇਹ ਤਿੰਨ ਹਜ਼ਾਰ ਰੁਪਏ ਦਾ। ਲਓ ਜੀ, ਹੁਣ ਤੁਹਾਡੀ ਚੋਇਸ ਹੈ। ਇੱਕ ਕਲਰ ਹੈਗਾ ਇਹਦੇ ਵਿੱਚ ਸੇਮ ਨੇਵੀ ਬਲੂ, ਸਾਰਾ ਡਿਜ਼ਾਈਨ ਇਦਾਂ ਹੀ ਬਣਿਆ ਹੋਇਆ। ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਨੇਵੀ ਬਲੂ ਕਲਰ ਹੈ। ਬਾਕੀ ਜੋ ਵੀ ਵੈਲਵਟ ਬਰੋਸਾ ਦੇ ਆਪਣੇ ਕੋਲੇ ਸ਼ਰਟਾਂ ਨੇ ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਲਓ ਜੀ, ਲਓ ਜੀ, ਇਹ ਵਾਲਾ ਆ ਗਿਆ ਨੇਵੀ ਬਲੂ ਕਲਰ, ਕਿੰਨਾ ਪਿਆਰਾ ਕਲਰ ਹੈ ਇਹ ਵੀ ਦੇਖੋ। ਤੇ ਇਹਦੇ ਨਾਲ ਟਾਈ ਡਾਈ ਰਹੂਗੀ ਜੀ ਸਲਵਾਰ। ਇਹਦੇ ਵਿੱਚ ਹਲਕਾ ਲੈਮਨ ਕਲਰ ਹੈ, ਤਾਂ ਆਪਾਂ ਨੇ ਜਿਹੜੀ ਡਾਈ ਹੈ ਉਹਦੇ ਵਿੱਚ ਲੈਮਨ ਕਲਰ ਐਡ ਕੀਤਾ। ਦੇਖੋ ਜੀ, ਇਸ ਤੋਂ ਬਾਅਦ ਆ ਗਿਆ ਜੀ ਦੁਪੱਟਾ ਇਹਦਾ। ਦੁਪੱਟੇ ਨੂੰ ਵੀ ਆਪਾਂ ਜਿਵੇਂ ਪਹਿਲਾਂ ਖੋਲ ਕੇ ਦਿਖਾਇਆ ਦੁਪੱਟਾ ਮੈਂ ਤੁਹਾਨੂੰ, ਫੋਰ ਸਾਈਡ ਇਸ ਤਰ੍ਹਾਂ ਜਿਹੜੀ ਹੈਗੀ ਹੈ ਟਾਈ ਡਾਈ ਰਹੂਗੀ। ਪ੍ਰਾਈਸ ਆਪਾਂ ਦੱਸ ਦਿੱਤਾ। ਮੇਰੀਆਂ ਭੈਣਾਂ ਹੁਣ ਜਲਦੀ ਜਲਦੀ, ਇਹ ਟਾਈ ਡਾਈ ਵਾਲੇ ਆਪਣੇ ਕੋਲੇ ਦੋ ਹੀ ਸੂਟ ਤਿਆਰ ਨੇ ਜੀ, ਤੇ ਜੇ ਤੁਸੀਂ ਕਿਸੇ ਹੋਰ ਕਲਰ 'ਚ ਕਰਵਾਉਣਾ ਤਾਂ ਤੁਸੀਂ ਕਰਵਾ ਸਕਦੇ ਹੋ। ਵੈਸੇ ਪਤਾ ਉਵੇਂ ਸੇਮ ਕਲਰ ਤੁਹਾਡੇ ਵਾਲਾ ਮਿਲਦਾ ਨਹੀਂ ਹੁੰਦਾ, ਤੁਸੀਂ ਹੋਰ ਕਿਸੇ ਦਾ ਸਕਰੀਨਸ਼ਾਟ ਲਿਆ ਹੋਇਆ ਕਿਤੇ ਭਾਵੇਂ ਮਿਲ ਜੇ। ਇੱਕ ਵੈਲਵਟ ਬਰੋਸਾ ਦੇ ਵਿੱਚ ਆਪਣੇ ਕੋਲ ਇਹ ਵਾਲਾ ਸੂਟ ਹੈ ਜੀ, ਮਿਲ ਜੂਗਾ ਤੁਹਾਨੂੰ। ਬਲੈਕ ਸ਼ਰਟ ਰਹੂਗੀ ਜੀ ਇਹ। ਕੱਲੀ ਸ਼ਰਟ ਤੁਹਾਨੂੰ ਬਾਰਾਂ ਸੌ ਰੁਪਏ ਦੀ ਪਏਗੀ ਜੀ। ਜੇ ਤੁਸੀਂ ਇਹਨੂੰ ਕਰੇਪ ਦੀ ਸਲਵਾਰ ਨਾਲ ਲਗਾਓਗੇ ਤਾਂ ਤੁਹਾਨੂੰ ਪਊਗਾ ਜੀ ਇਹ ਸੂਟ ਦੋ ਹਜ਼ਾਰ ਦਾ ਬਿਨਾਂ ਦੁਪੱਟੇ ਤੋਂ। ਇੱਕ ਮਿਲੂਗਾ ਜੀ ਤੁਹਾਨੂੰ ਇਹ ਵਾਲਾ ਕਲਰ, ਦੇਖੋ ਦੋ ਆ ਗਏ ਜੀ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਆ, ਬਿਲਕੁਲ ਉਹ ਵੀ ਬਹੁਤ ਸੋਹਣੇ ਕਲਰ ਆਏ ਹੋਏ ਤੇ ਵੈਲਵਟ ਬਰੋਸਾ ਦੇ ਵਿੱਚ, ਉਹ ਵੀ ਦਿਖਾ ਦਈਏ ਫਿਰ ਤੁਸੀਂ। ਉਹ ਦੋ ਕੁ ਸ਼ਰਟਾਂ ਜੀਆਂ ਨੇ। ਲਓ ਜੀ, ਇੱਕ ਤੁਹਾਨੂੰ ਇਹ ਸ਼ਰਟ ਮਿਲੂਗੀ ਗ੍ਰੇ ਦੇ ਵਿੱਚ, ਇਹ ਪੰਜ ਮੀਟਰ ਪੂਰਾ ਸੂਟ ਹੋਏਗਾ, ਹਾਂ ਆਲ ਓਵਰ। ਜੇ ਤੁਸੀਂ ਇਹ ਆਲ ਓਵਰ ਲੈਣਾ ਤਾਂ ਵੀ ਤੁਸੀਂ ਲੈ ਸਕਦੇ ਹੋ, ਇਹਦਾ ਰੇਟ ਦਾ ਫਰਕ ਰਹੂਗਾ ਜੀ। ਹੈ ਇਹ ਵੀ ਵੈਲਵਟ ਬਰੋਸਾ ਦੇ ਵਿੱਚ ਬਹੁਤ ਸੋਹਣੀ ਚੀਜ਼ ਹੈ। ਇਹ ਤਾਂ ਸਾਡੇ ਕੋਲ ਬਹੁਤ ਸੂਟ ਸੇਲ ਹੋ ਗਏ, ਇਹਨਾਂ ਦੀ ਵੀਡੀਓ ਨਹੀਂ ਪਈ ਮੁੜ ਕੇ। ਇਹ ਤੁਹਾਨੂੰ ਪਊਗਾ ਜੀ, ਜੇ ਤੁਸੀਂ ਆਲ ਓਵਰ ਲਓਗੇ ਜੀ ਤਾਂ ਤੁਹਾਨੂੰ ਪਊਗਾ ਇਹ ਅਠਾਰਾਂ ਸੌ ਦਾ, ਜੇ ਤੁਸੀਂ ਇਹਨੂੰ ਮੈਚਿੰਗ ਲਓਗੇ ਤਾਂ ਤੁਹਾਨੂੰ ਪਊਗਾ ਇਹ ਸਾਢੇ ਪੰਦਰਾਂ ਸੌ ਦਾ। ਲਓ ਜੀ, ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਇਹ ਵਾਲਾ। ਲਓ ਜੀ, ਇਹ ਤੁਹਾਨੂੰ ਜੇ ਮੈਚਿੰਗ ਲੈਣਾ ਮੈਚਿੰਗ ਵੀ ਲੈ ਸਕਦੇ ਹੋ, ਆਲ ਓਵਰ ਲੈਣਾ ਆਲ ਓਵਰ ਵੀ ਲੈ ਸਕਦੇ ਹੋ, ਇਹ ਵੀ ਤੁਹਾਨੂੰ ਆਲ ਓਵਰ ਮਿਲ ਜੂਗਾ। ਲਓ ਜੀ, ਅਗਲਾ ਹੈਗਾ ਆਪਣੇ ਕੋਲੇ ਇਹ ਵਾਲਾ ਸੂਟ ਅਨੀਅਨ ਕਲਰ, ਇਹ ਵੀ ਆਲ ਓਵਰ ਵੀ ਮਿਲ ਜੇਗਾ ਜੀ। ਜੇ ਤੁਸੀਂ ਮੈਚਿੰਗ ਚਾਹੀਦਾ ਤੁਹਾਨੂੰ ਮੈਚਿੰਗ ਵੀ ਮਿਲ ਜੇਗਾ। ਬਹੁਤ ਸੋਹਣੇ ਕਲਰ ਨੇ, ਪ੍ਰਿੰਟ ਦੇਖੋ, ਬਹੁਤ ਸੋਹਣੀ ਚੀਜ਼ ਹੈ। ਤਾਂ ਹੁਣ ਜਿਵੇਂ ਗਰਮੀ ਦੇ ਵਿੱਚ ਅੱਗੇ ਨਾ ਵਧੀਆ ਆਪਾਂ ਗੁਰਦੁਆਰਾ ਸਾਹਿਬ ਵਗੈਰਾ ਕਿਤੇ ਹੋਰ ਪ੍ਰੋਗਰਾਮ ਤੇ ਪਾਉਣੇ ਨੇ, ਬਹੁਤ ਸੋਹਣੇ ਸੂਟ ਨੇ। ਅਗਲਾ ਆਊਗਾ ਜੀ ਇਹਦਾ ਬਲੈਕ, ਦੇਖੋ ਇਹ ਪੰਜ ਮੀਟਰ ਮਿਲ ਜੂਗਾ ਤੁਹਾਨੂੰ। ਦੇਖੋ ਜੀ, ਜੇ ਮੈਚਿੰਗ ਕਰਾਉਣਾ ਤਾਂ ਮੈਚਿੰਗ ਵੀ ਕਰਾ ਸਕਦੇ ਹੋ, ਜੇ ਆਲ ਓਵਰ ਲੈਣਾ ਤਾਂ ਆਲ ਓਵਰ ਵੀ ਲੈ ਸਕਦੇ ਹੋ। ਕਾਫੀ ਭੈਣਾਂ ਦੀ ਡਿਮਾਂਡ ਸੀ ਮੈਨੂੰ ਕਾਫੀ ਟਾਈਮ ਤੋਂ ਵੀ ਜੇ ਤੁਹਾਡੇ ਕੋਲੇ ਕੋਈ ਵੈਲਵਟ ਦੇ ਹੋਰ ਕਲਰ ਹੈਗੇ ਨੇ ਤਾਂ ਭੇਜ ਦਿਓ। ਬਾਜੀ ਵੈਲਵਟ ਦਾ ਆਪਣੇ ਕੋਲੇ ਬਰੋਸ਼ਾ ਦੇ ਵਿੱਚ ਇਹੀ ਜਿਹੜਾ ਹੈਗਾ ਤੇ ਸਟੱਫ ਤੇ ਆਪਾਂ ਸਾਰਾ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੱਤਾ। ਚਲੋ ਜੀ, ਨਾਲ ਨਾਲ ਆਪਾਂ ਨੇ ਰੇਟ ਦੱਸ ਦਿੱਤੇ ਨੇ। ਮੇਰੀਆਂ ਭੈਣਾਂ ਨੂੰ ਜੋ ਵੀ ਸੂਟ ਪਸੰਦ ਹੈ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੇ ਸੂਟ ਬੁੱਕ ਕਰ ਲਓ ਜੀ। ਤੇ ਆ ਕੱਲ ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ, ਪ੍ਰਿੰਟ, ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਮਿਲਦੇ ਆ ਕੱਲ ਨੂੰ ਹੋਰ ਸੋਹਣੇ ਜਿਹੇ ਸੂਟਾਂ ਦੇ ਨਾਲ, ਸੋਹਣੇ ਜਿਹੇ ਰੰਗਾਂ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।